ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Grewal Punjabi Vlogs ਤੇ ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਕਰੇ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋ, ਖੁਸ਼ ਹੋਵੋ। ਤੇ ਟਾਈਮ ਹੈਗਾ ਸਵੇਰ ਦਾ, ਆਪਾਂ ਲੱਗੇ ਹੋਏ ਆ ਕੰਮ ਧੰਦੇ ਕਰਨ। ਰਵਨੀਤ ਸਕੂਲ ਭੇਜਤੀ ਤੇ ਉਧਰੋਂ ਕੁਝ ਕੰਮ ਨਿਬੇੜ ਕੇ ਤੇ ਹੁਣ ਫਾਰਮ ਨੂੰ ਟਾਈਮ ਦੇਣਾ ਤੇ ਇੱਥੇ ਲੱਗੇ ਹੋਏ ਆ ਮੈਂ ਤੇ ਸੰਦੀਪ। ਅੱਜ ਉੱਦਾਂ ਤਾਂ ਹਵਾ ਚੱਲੀ ਜਾਂਦੀ ਹੈ, ਵਧੀਆ ਹਵਾ ਚੱਲਦੀ ਹੈ। ਵੈਸੇ ਗਰਮੀ ਬਹੁਤ ਹੋ ਗਈ, ਗਰਮੀ ਦਾ ਤਾਂ ਇੰਨਾ ਜ਼ਿਆਦਾ ਉਹ ਹੋਇਆ ਪਿਆ। ਤੇ ਹੁਣ ਇਹਨਾਂ ਨੂੰ ਦੇਵਾਂਗੇ ਜਿਹੜੇ ਇਹਨਾਂ ਦੇ ਵਿਟਾਮਿਨਸ ਨੇ ਤੇ ਪਾਣੀ, ਦਾਣਾ ਹਨਾ, ਇਹੋ ਜਿਹੇ ਕੰਮ ਕਰਦੇ ਆ। ਲਓ ਜੀ, ਇਹ ਫਿਰਦੇ ਨੇ ਚਹਿਲਾ ਪਹਿਲਾ ਪਾਉਂਦੇ। ਹੁਣ ਇਹਨਾਂ ਨੂੰ ਖਾਣਾ ਪਾਣੀ ਦੇ ਕੇ ਹਨਾ ਫਿਰ ਉਧਰਲੇ ਕੰਮ ਕਰਾਂਗੇ। ਸੰਦੀਪ ਲੱਗੇ ਹੋਏ ਨੇ ਇੱਧਰ ਤੇ ਇਹ ਤਿਆਰ ਕਰਦੇ ਨੇ ਪਾਣੀ ਦੇ ਵਿੱਚ ਜੋ ਵੀ ਪਾਉਣਾ, ਜਿਵੇਂ ਆਪਾਂ ਸਕੰਜਵੀ ਆਪਣੀ ਰੈਡੀ ਹੁੰਦੀ ਹੁੰਦੀ ਆ ਤੇ ਉਸ ਤਰ੍ਹਾਂ ਇਹਨਾਂ ਦਾ ਵੀ ਮੌਸਮ ਦੇ ਅਕੋਰਡਿੰਗ ਹਨਾ ਹੁੰਦਾ। ਬਾਕੀ ਆਪਣੇ ਦੂਸਰੇ ਚੈਨਲ ਤੇ ਜਿਹੜੀ ਹੈਗੀ ਹੈ ਵੀਡੀਓ ਬਸ ਇੱਕ ਅੱਧੇ ਦਿਨ ਚ ਆਊਗੀ ਇਹਦੇ ਬਾਰੇ, ਜਿਵੇਂ ਗਰਮੀ ਜ਼ਿਆਦਾ ਵੱਧ ਗਈ ਹਨਾ, ਕਈ ਵੀਰਾਂ ਦੇ ਭੈਣਾਂ ਦੇ ਕਮੈਂਟ ਆਉਂਦੇ ਨੇ ਤੇ ਉਹ ਸਾਰੀਆਂ ਵੀਡੀਓਜ਼ ਹੁਣ ਉਧਰ ਕੰਟੀਨਿਊ ਹੋਣਗੀਆਂ। ਲਓ ਜੀ, ਉਧਰੋਂ ਕੰਮ ਧੰਦਾ ਨਿਬੇੜ ਕੇ ਹੁਣ ਆ ਗਈ ਸੀ ਇੱਧਰ। ਹੁਣ ਮੈਂ ਪਹਿਲਾਂ ਹਨਾ ਕੱਪੜੇ ਮਸ਼ੀਨ 'ਚ ਪਾ ਦਿੰਨੀ ਆ, ਫਿਰ ਰੋਟੀ ਰੂਟੀ ਬਣਾ ਕੇ ਖਾਵਾਂਗੇ। ਹਵਾ ਚੱਲੀ ਜਾਂਦੀ ਆ। ਅੱਜ ਹਜੇ ਵਿਹੜੇ 'ਚ ਝਾੜੂ ਲਾਉਣ ਵਾਲਾ ਰਹਿੰਦਾ, ਮਸ਼ੀਨ ਕੇਰਾ ਚੱਲ ਜੂ। ਜਿਹੜੇ ਕੰਮ ਸਟਾਰਟ ਹੋ ਜਾਂਦੇ ਨੇ ਉਹ ਨਿਬੜੀ ਜਾਂਦੇ ਨੇ। ਇੰਨੇ ਕੰਮਾਂ ਦਾ ਯਾਨੀ ਕੰਮ ਬਹੁਤ ਜ਼ਿਆਦਾ ਬਿਜੀ ਲਾਈਫ ਹੋਈ ਪਈ ਆ। ਕੱਲ ਵੀ ਅਸੀਂ ਉੱਥੇ ਤਾਂ ਚਲੇ ਗਏ ਹਨਾ, ਜਿਸ ਰਵਨੀਤ ਦੇ ਕੱਪੜੇ ਲਿਆਉਣ ਵਾਲੇ ਸੀਗੇ, ਇਹ ਹੋ ਗਿਆ ਵੀ ਫਿਰ ਹੁਣ ਆਹ ਕੱਲ ਨੂੰ ਸੰਡੇ ਦੀ ਛੁੱਟੀ ਸੀਗੀ ਤਾਂ ਕਰਕੇ ਚਲੇ ਗਏ ਵੀ ਫਿਰ ਕੰਮਾਂ ਧੰਦਿਆਂ 'ਚ ਟਾਈਮ ਹੀ ਨਹੀਂ ਲੱਗਦਾ ਹੈਗਾ ਹਨਾ। ਤੇ ਇਸ ਤਰ੍ਹਾਂ ਦਾ ਹੋ ਜਾਂਦਾ। ਮੇਰੀਆਂ ਭੈਣਾਂ ਮੈਨੂੰ ਕਹਿ ਦਿੰਦੀਆਂ ਨੇ, ਜਿਵੇਂ ਮੈਨੂੰ ਪਰਸਨਲੀ ਜਾਣਦੀਆਂ ਨੇ ਜਿਹੜੀਆਂ, ਵੀ ਸਰਬਜੀਤ ਅਸੀਂ ਤੇਰੇ ਬਲੌਗ ਦੇਖਦੇ ਆ, ਸਾਨੂੰ ਬਹੁਤ ਵਧੀਆ ਲੱਗਦੇ ਨੇ ਜਾਨੀ, ਤੇ ਬਹੁਤ ਸੋਹਣੇ ਸੋਹਣੇ ਰਿਵਿਊ ਦਿੰਦੇ ਨੇ ਜੀ ਸਾਰੇ ਹਨਾ। ਪਰ ਇੱਕ ਬੇਨਤੀ ਇਹ ਹੈ ਵੀ ਤੁਸੀਂ ਇੱਥੇ ਵੀ ਹਨਾ ਜਿਵੇਂ ਆਪਣਾ ਚੈਨਲ ਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਜਿਵੇਂ ਤੁਸੀਂ ਮੈਨੂੰ ਉੱਦਾਂ ਹੌਸਲਾ ਦਿੰਦੇ ਹੋ ਹਨਾ, ਤੇ ਉਵੇਂ ਆਪਣੇ ਚੈਨਲ ਤੇ ਵੀ ਜ਼ਰੂਰ ਪਿਆਰ ਦਿਖਾਓ। ਤੇ ਕਹਿੰਦੀਆਂ ਨੇ ਵੀ ਤੂੰ ਸਵੇਰੇ ਵੀ ਵਧੀਆ ਬਣ ਠਣ ਕੇ ਐਨ ਘੈਂਟ ਜੀ ਬਣ ਕੇ ਵੀਡੀਓ ਸਟਾਰਟ ਕਰਿਆ ਕਰ। ਕੀ ਕਰਾਂ ਭੈਣੇ ਹਨਾ, ਕੰਮ ਧੰਦੇ ਇਹੋ ਜਿਹੇ ਹੁੰਦੇ ਨੇ ਨਾ, ਭੱਜ ਦੌੜ ਹੁੰਦੀ ਆ। ਫਿਰ ਕੰਮ ਕੁੰਮ ਕਰਕੇ ਫਿਰ ਇਹ ਹੁੰਦਾ ਨਹਾ ਕੇ ਹਨਾ ਆਪਾਂ ਰਿਲੈਕਸ ਹੁੰਨੇ ਆ। ਜਿਵੇਂ ਹੁਣ ਗਰਮੀ ਦਾ ਟਾਈਮ ਚੱਲਦਾ ਵੀ ਗਰਮੀ 'ਚ ਕੰਮ ਧੰਦੇ ਵਾਲੇ ਦਾ ਤੁਹਾਨੂੰ ਪਤਾ ਹੀ ਆ ਵੀ ਫਿਰ ਹੁਣ ਇਹ ਹੁੰਦਾ ਵੀ ਕੰਮ ਕਰ ਲਈਏ, ਪਸੀਨਾ ਆ ਗਿਆ ਜੀ ਜਦੀ ਉਹ ਲੱਗਦਾ ਹਨਾ। ਕਾਟਨ ਦੇ ਦੁਪੱਟੇ, ਕਾਟਨ ਦੇ ਸੂਟ, ਬਸ ਆਹੀ ਚੀਜ਼ਾਂ ਨੇ ਤੇ ਘਰਾਂ ਦੇ ਵਿੱਚ। ਫੇਰ ਬਸ ਕੰਮ ਕਰਕੇ ਇਹ ਹੁੰਦਾ ਵੀ ਨਹਾ ਨੂਹ ਕੇ ਜੇ ਰਿਲੈਕਸ ਹੋਵਾਂਗੇ ਹਨਾ। ਤੇ ਉਹਦਾ ਸਵੇਰੇ ਹਨਾ ਮੈਂ ਨਹਾ ਲੈਂਦੀ ਹੁੰਦੀ ਹਾਂ, ਇੱਕ ਵਾਰ ਨਹਾ ਕੇ ਪਾਠ ਕਰ ਲੈਂਦੀ ਹਾਂ। ਕਈ ਵਾਰ ਵੀ ਮਿਸ ਵੀ ਹੋ ਜਾਂਦਾ ਜੀ, ਲੇਟ ਹੋ ਜਾਂਦੇ ਆ ਹਨਾ ਕੰਮ ਨੂੰ। ਹੁਣ ਰਵਨੀਤ ਨੂੰ ਸਕੂਲ ਭੇਜਣਾ, ਇਸ ਤਰ੍ਹਾਂ ਦੇ ਕੰਮ ਜਿਹੜੇ ਹੁੰਦੇ ਨੇ। ਲਓ ਜੀ, ਮਸ਼ੀਨ ਲਾਉਣ ਆਈ ਸੀ ਅੱਡੇ ਤੇ, ਪਤਾ ਨਹੀਂ ਕੀ ਹੋਇਆ ਪਿਆ, ਬੱਸਾਂ ਬੁੱਸਾਂ ਜੀਆਂ ਸਾਰੀਆਂ ਹੀ ਰੁਕੀਆਂ ਪਈਆਂ ਨੇ।
ਸਾਰਾ ਰਸਤਾ ਹੀ ਸਟਾਪ ਹੋਇਆ ਪਿਆ, ਗੱਡੀਆਂ ਬੱਸਾਂ ਨਾ ਸਾਰਾ ਕੁਝ ਰੁਕਿਆ ਪਿਆ। ਚਲੋ ਜੀ, ਲਾਤੀ ਮਸ਼ੀਨ। ਹੁਣ ਮੈਂ ਅੰਦਰ ਹਨਾ ਪੋਚਿਆ ਪੁੱਛਿਆ ਦਾ ਨਿਮੇੜਤਾ, ਬਸ ਹੁਣ ਰੋਟੀ ਬਣਾਉਣੀ ਆ। ਲਓ ਜੀ, ਉਧਰੋਂ ਕੰਮ ਧੰਦਾ ਨਿਮੇੜਨ ਤੋਂ ਬਾਅਦ ਹਨਾ ਦੁਪਹਿਰੇ ਵਾਸਤੇ ਧਰਤੀ ਹਾਰੇ ਦੇ ਵਿੱਚ ਦਾਲ, ਤੇ ਅੱਜ ਬਣਾਉਣੀ ਆ ਮਿੱਸੀ ਦਾਲ। ਇਹ ਮੈਂ ਹਾਰੇ 'ਚ ਪਾਥੀਆਂ ਪਾ ਕੇ ਮੈਂ ਕਿਹਾ ਚਲੋ ਇੱਧਰ ਰੱਖਦਾ, ਫਿਰ ਰਵਨੀਤ ਆਉਣ ਟਾਈਮ ਤੱਕ ਜਿਹੜੀ ਹੈਗੀ ਆ ਰੋਟੀ ਵਗੈਰਾ ਸਾਰੀ ਬਣ ਜਾਂਦੀ ਹੁੰਦੀ ਆ।
ਆ ਚਾਚਾ ਗਿਆ ਹੁਣ ਮੇਰੇ।
ਤੇ ਮਿੱਸੀ ਦਾਲ ਰੱਖਤੀ, ਕੱਪੜਿਆਂ ਦਾ ਨਿਮੇੜਤਾ ਸੀਗਾ ਹੁਣ ਤੱਕ, ਤੇ ਕੱਪੜੇ ਧੋ ਕੇ ਸੁਕਾ ਕੇ ਤਾਹਾਂ ਲਾਤੀ ਤੇ ਅੰਦਰ ਦੀ ਜਿਹੜੀ ਸਾਫ਼ ਸਫਾਈ ਕਰਤੀ। ਧੁੱਪ ਦੇਖੋ ਕਿੰਨੀ ਤੇਜ਼ ਆ ਹਨਾ, ਤੇ ਧੁੱਪ ਪੂਰੀ ਤੇਜ਼ ਸੀ, ਉੱਦਾਂ ਹਵਾ ਚੱਲਦੀ ਸੀਗੀ, ਹਵਾ ਵੀ ਬਹੁਤ ਜ਼ਿਆਦਾ ਗਰਮ ਆ। ਤੇ ਬਸ ਇਸ ਤਰ੍ਹਾਂ ਦੇ ਜਿਹੜੇ ਕੰਮ ਧੰਦੇ ਹੁੰਦੇ ਨੇ ਤੇ ਉਹਦੇ ਕਰਕੇ ਹਨਾ ਸਾਰਾ ਦਿਨ ਜਿਹੜਾ ਬਹੁਤ ਬਿਜੀ ਰਹਿੰਦਾ। ਹਜੇ ਅਸੀਂ ਸ਼ੇਰਪੁਰ ਜਾ ਕੇ ਆਉਣਾ ਸੀਗਾ ਤੇ ਉਹ ਵੀ ਜ਼ਰੂਰੀ ਆ। ਤੇ ਇਸ ਤਰ੍ਹਾਂ ਸੀ, ਚਲੋ ਫਿਰ ਇਹ ਹੋ ਗਿਆ ਵੀ ਰਵਨੀਤ ਸਕੂਲੋਂ ਆਊ, ਉਹਦੇ ਆਈ ਤੋਂ ਬਾਅਦ ਈਵਨਿੰਗ ਟਾਈਮ ਜਾਵਾਂਗੇ, ਕਿਉਂਕਿ ਧੁੱਪ ਬਹੁਤ ਤੇਜ਼ ਹੋ ਜਾਂਦੀ ਆ। ਫਿਰ ਇੱਕ ਇਹ ਹੁੰਦਾ ਵੀ ਸੰਦੀਪ ਨਾਲ ਜਾਣਾ ਪੈਂਦਾ ਹਨਾ। ਤੇ ਸੰਦੀਪ ਕਹਿੰਦੇ ਨੇ ਵੀ ਹੁਣ ਤੈਨੂੰ ਸਕੂਟੀ ਵਗੈਰਾ ਲੈ ਦਾਂਗੇ ਤੇ ਤੂੰ ਆਪਣੇ ਜਿਹੜੇ ਕੰਮ ਨੇ ਕੋਈ ਇਕੱਲੀ ਕਰਿਆ ਕਰ, ਪਰ ਮੇਰਾ ਇਕੱਲੀ ਦਾ ਐਂ ਹੁੰਦਾ ਵੀ ਮੈਨੂੰ ਆਰਾਮ ਰਹਿੰਦਾ ਵੀ ਚਲੋ ਸ਼ਾਮ ਨੂੰ ਈਵਨਿੰਗ ਟਾਈਮ ਆਪਾਂ ਜਿਹੜੇ ਹੈਗੇ ਨੇ ਸ਼ੇਰਪੁਰ ਵਾਲੇ ਕੰਮ ਕਰ ਲਾਂਗੇ। ਹੁਣ ਅਸੀਂ ਆਹ ਕੰਮ ਸਾਰੇ ਦੁਪਹਿਰ ਦੇ ਨਿਬੇੜ ਲਏ ਤੇ ਰੈਸਟ ਕਰਨੀ ਆ। ਪੋਲਟਰੀ ਦਾ ਕਰਿਆ।
ਆਪਾਂ ਨੂੰ ਕਿੰਨੇ ਕੁ ਮਿੰਟ ਲੱਗਦੇ ਨੇ ਸ਼ੇਰਪੁਰ ਜਾਣ ਨੂੰ?
ਆਪਾਂ ਨੂੰ ਬਸ 10 ਕੁ ਲੱਗਦੇ ਨੇ।
ਹਾਂਜੀ ਹਾਂ, ਬਸ 10 ਕੁ ਮਿੰਟਾਂ ਦਾ ਹੁੰਦਾ। ਚਲੋ ਸਾਨੂੰ ਇਹ ਆ ਨਾ ਵੀ ਫਿਰ ਕੰਮ ਨਿਬੇੜੀਏ, ਫਿਰ ਟੈਨਸ਼ਨ ਜੀ ਵਜਨ ਜਾਂ ਦਿਮਾਗ ਤੋਂ ਲਹੀ ਜਾਂਦਾ ਹੁੰਦੇ ਤਾਂ ਹੀ ਨਿੱਕੇ ਮੋਟੇ ਕਬੀਲਦਾਰੀਆਂ ਦੇ ਕੰਮ ਨੇ ਹਨਾ ਸ਼ੇਰਪੁਰ ਆਪਾਂ ਜੋ ਕਰਨੇ ਨੇ।
6 ਕਿਲੋਮੀਟਰ ਹੈ ਆਪਣੇ ਪਿੰਡ ਤੋਂ।
ਹਾਂ, ਤੇ ਹੁਣ ਬਸ ਘੰਟਾ ਲੱਗੇ, ਡੇਢ ਘੰਟਾ ਲੱਗੇ, ਆਪਾਂ ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਕੰਮ ਨਿਬੇੜ ਆਵਾਂਗੇ। ਉਹ ਦੇਖੋ ਬੱਚੇ ਨੂੰ ਲਈ ਖੜੇ ਨੇ ਬੱਚੇ।
ਜਸਨੀਤ ਜਿੱਡਾ ਕਾ।
ਹਾਂ, ਨਹੀਂ ਛੋਟਾ ਉਦੋਂ ਤਾਂ ਛੋਟਾ। ਤੇ ਇੱਧਰ ਬੈਠੇ ਨੇ ਆਂਟੀ ਅੰਕਲ ਤੇ ਬਾਰੇ, ਕਿਉਂਕਿ ਕੀ ਕਰੇ ਹਨਾ, ਹੁਣ ਅਗਲਾ ਸਾਰਾ ਦਿਨ ਅੰਦਰ ਵੀ ਨਹੀਂ ਬੈਠਿਆ ਜਾਂਦਾ, ਸਿਆਣੇ ਬੰਦੇ ਨੂੰ ਬਹੁਤ ਔਖਾ ਹੋ ਜਾਂਦਾ, ਜ਼ਿਆਦਾ ਗਰਮੀ 'ਚ ਵੀ ਤੇ ਜ਼ਿਆਦਾ ਠੰਡ 'ਚ ਵੀ। ਜਿਹੜੇ ਬਜ਼ੁਰਗ ਹੁੰਦੇ ਨੇ ਉਹ ਤੇ ਬੱਚੇ ਹਨਾ ਬਹੁਤ ਔਖਾ ਹਨਾ। ਬਾਕੀ ਪਸ਼ੂਆਂ ਦਾ ਹੋ ਜਾਂਦਾ, ਡੰਗਰ ਪਸ਼ੂ ਦਾ, ਹੋਰ ਪੰਛੀਆਂ ਦੀ ਸਾਂਭ ਸੰਭਾਲ, ਇਹ ਚੀਜ਼ਾਂ ਥੋੜਾ ਜਿਹਾ ਮੌਸਮ ਦੇ ਇਫੈਕਟ ਨਾਲ ਜ਼ਿਆਦਾ ਉਹ ਲੱਗਦਾ। ਤੇ ਚਲੋ ਜੀ, ਹੁਣ ਮਿਲਦੇ ਆ ਸ਼ੇਰਪੁਰ, ਦਿਖਾਉਣੇ ਆ ਤੁਹਾਨੂੰ ਜਾ ਕੇ ਕੀ ਕੰਮ ਕਰਦੇ ਆ। ਖੜਾ ਜਸਨੀਤ, ਜਸਨੀਤ ਦਿਖਾ ਦੇ ਕਿ ਮੈਂ ਨਿਊ ਡਰੈਸ ਪਾਈ ਆ। ਸਤਿ ਸ਼੍ਰੀ ਅਕਾਲ ਤਾਂ ਬੁਲਾ ਦੀ। ਸਤਿ ਸ਼੍ਰੀ ਅਕਾਲ ਜੀ। ਕਹੇ ਤੁਸੀਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ, ਜਿਵੇਂ ਹਨਾ ਚੈਨਲ ਨੂੰ ਪਿਆਰ ਕਰਦੇ ਆ, ਚਲੋ ਜਿਹੜੇ ਵੀ ਭੈਣਾਂ ਭਾਈ ਦੇਖਦੇ ਨੇ ਹਨਾ, ਇੰਨਾ ਕੁ ਕਰ ਦਿਆ ਕਰੋ।
ਕੀ ਉਹ ਤੋਂ ਤਾਂ ਕੀ ਹਾਲ ਹੈ ਜਸਨੀਤ?
ਚਲ ਕਹਿ ਦੇ ਜਸਨੀਤ,
ਕਹਿ ਕਹਿ ਕੀ ਹਾਲ ਹੈ ਜੀ?
ਉੱਚੀ ਬੋਲ।
ਕਹਿ ਠੀਕ ਹੋ ਸਾਰੇ?
ਕਿ ਚੈਨਲ ਨੂੰ ਤੁਸੀਂ ਜ਼ਰੂਰ ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ ਸਾਡੀ ਵੀਡੀਓ ਨੂੰ, ਕਿ ਸਾਡੀ ਵੀਡੀਓ ਨੂੰ ਲਾਈਕ ਕਰ ਦਿਆ ਕਰੋ।
ਕੱਲੀ ਕੱਲੀ ਕਹਿ ਲਾਈਕ, ਕਹਿ ਲਾਈਕ ਕਰ ਦੋ।
ਹਾਂ, ਜਸਨੀਤ ਹੌਲੀ ਬਹੁਤ ਬੋਲਦਾ, ਹੁਣ ਤਾਂ ਇਹ ਉਵੇਂ ਹੀ ਬੋਲਣ ਲੱਗ ਗਿਆ ਜਿਵੇਂ ਅੱਗੇ ਆਪਾਂ ਬੋਲਦੇ ਆ, ਪਿੱਛੇ ਪਿੱਛੇ ਬੋਲੀ ਜਾਂਦਾ। ਚਲੋ ਠੀਕ ਹੈ ਜੀ। ਲਓ ਜੀ, ਆਪਾਂ ਪਹੁੰਚ ਗਏ ਬੈੱਡ ਸੀਟ ਵਾਲੀ ਦੁਕਾਨ ਤੇ।
ਪਾਣੀ ਦੇ, ਪਾਣੀ, ਪਾਣੀ ਦੇ ਦੇਣਾ।
ਦੇਖਦੇ ਆ ਹੁਣ ਬੈੱਡ ਸੀਟਸ ਦਿਖਾ ਦਿਓ ਵੀਰੇ।
ਹਾਂਜੀ, ਦਿਖਾ ਦਿੰਦੇ।
ਇਹਦੀ ਕੀ ਸਟਾਫ ਹੈ ਇਹ, ਇਹਦਾ ਫੈਬਰਿਕ ਜਿਹੜਾ?
ਕਾਟਨ ਦੀ, ਗ੍ਰੇਸ ਕਾਟਨ।
ਗ੍ਰੇਸ ਕਾਟਨ ਜੀ ਬਹੁਤ ਵਧੀਆ।
ਓਕੇ।
ਇਕੱਠੀ ਨਹੀਂ ਹੁੰਦੀ, ਸਾਈਜ਼ ਬਹੁਤ ਬੜੇ ਇਹਨਾਂ ਦੇ।
ਇਕੱਠੀ ਨਹੀਂ ਹੁੰਦੀ, ਉਹ ਸਾਈਜ਼ ਬੜੇ ਨੇ।
ਲਓ ਜੀ, ਬੈੱਡ ਸੀਟਸ ਲੈ ਲਿਆ ਹਨਾ, ਹੁਣ ਗੱਦੇ ਦੇਖਦੇ ਆ।
ਨਹੀਂ, ਇਹ 45 ਰੁਪਏ। ਹਾਂਜੀ,
ਉੱਪਰ ਜਾਣਾ ਪਊਗਾ ਤੇ ਨਾ
ਪੇਮੈਂਟ ਮੌਕੇ ਤੇ ਦੇ ਦਿਓ।
ਇਹਨੇ ਸੁਣ ਲਿਆ ਵੀ ਉੱਪਰ ਜਾਣਾ। ਤੁਸੀਂ ਲਾ ਦੋਗੇ ਲਾਈਟਾਂ।
ਮਗਰ
ਲਓ ਜੀ, ਸਰਦੀ ਵਾਲਾ ਸਮਾਨ ਪਿਆ ਇੱਥੇ ਜ਼ਿਆਦਾ।
ਅੱਗੇ ਆ ਜਾ ਪੁੱਤ।
ਇੱਧਰ ਆ ਜਾ ਪੁੱਤ, ਇੱਥੇ ਡਿੱਗ ਡੁੱਗ ਨਾ ਜਾਵੇ, ਇਹਨੂੰ ਇੱਧਰ ਹੀ ਲੈ ਆਓ।
ਆਹ ਦੇਖੋ ਜੀ ਗੱਦੇ ਤਾਂ। ਹਾਂ, ਆਹ ਆਈਟਮ ਉੱਪਰ ਇਹ ਹੁੰਦੀ ਨਾ ਕੰਪਨੀ ਦਾ, ਜਿਹੜੀ ਮਰਜ਼ੀ ਲਵਾ ਲਓ, ਕੋਈ ਚੱਕਰ।
ਕੀ ਰੇਟ 'ਚ ਪਊਗਾ ਜੀ ਇਹ? ਜਸਮੀਤ, ਇੱਧਰ ਆ। ਕੀ ਰੇਟ 'ਚ ਪੈ ਗਿਆ ਜੀ ਇਹ?
ਜਿਹਦਾ ਸਾਡਾ ਜੀ 7800 ਰੁਪਏ ਜੋੜੇ ਦਾ ਪਾਇਆ ਹੋਇਆ, ਇਹਦੇ ਵਿੱਚ ਮੈਂ ਤੁਹਾਨੂੰ ਲੈਸ ਕਰ ਰਿਹਾ। ਇਹ ਪੂਰੇ ਟੌਪ ਦਾ ਜੀ ਸਮਝ।
ਤੇਰੇ ਨਾਲ ਮੈਚਿੰਗ ਹੋਈ ਪਈ ਹੈ ਬਿਲਕੁਲ ਗੱਦੇ ਦੀ, ਹਨਾ?
ਹਾਂ,
ਹਾਂ, ਮੈਚਿੰਗ ਹੋ ਗਈ ਬਿਲਕੁਲ ਹੀ ਸਹੀ ਹੈ।
ਕਿਹਾ ਜਿਹਾ ਕਰਨਾ ਜੀ, ਜ਼ਿਆਦਾ ਹੈਵੀ ਕਰਨਾ ਹੈ।
ਜਿਹੜਾ ਤੁਹਾਨੂੰ ਦੱਸਿਆ ਸੀਗਾ ਹਨਾ ਵੀ ਸ਼ੇਰਪੁਰ ਜਾਣਾ ਕੰਮ ਸੀਗਾ, ਤੇ ਆਪਾਂ ਨੂੰ ਅੱਜ ਤੁਹਾਨੂੰ ਦੱਸ ਦਿੰਨੇ ਆ ਹਨਾ ਕੰਮ ਆਪਾਂ ਨੂੰ ਕੀ ਸੀਗਾ। ਜਿਵੇਂ ਆਪਾਂ ਕੱਪੜੇ ਦਾ ਕੰਮ ਤੁਹਾਨੂੰ ਕਈ ਦਿਨਾਂ ਤੋਂ ਦੱਸ ਰਹੇ ਆ ਹਨਾ, ਵੀਡੀਓ ਦੇ ਵਿੱਚ ਵੀ ਸਟਾਰਟ ਕਰ ਰਹੇ ਆ ਤੇ ਦਿਖਾਇਆ ਵੀ ਆ। ਤੇ ਉਹ ਆਪਣੇ ਦੀਦੀ ਨੇ ਇੱਥੇ ਸ਼ੇਰਪੁਰ, ਉਹ ਹਜੇ ਵੀਡੀਓ 'ਚ ਨਹੀਂ ਆਉਂਦੇ, ਉਹ ਕਹਿੰਦੇ ਮੈਨੂੰ ਔਖਾ ਲੱਗਦਾ, ਤੇ ਆਪਾਂ ਉਹਨਾਂ ਦੇ ਨਾਲ ਜਿਹੜਾ ਸਟਾਰਟ ਕਰਿਆ ਤੇ ਉਹਦੇ ਵਾਸਤੇ ਜਿਹੜਾ ਆਪਣਾ ਮਾਲ ਆਇਆ ਹੋਇਆ ਤੇ ਲੱਗਿਆ ਹੋਇਆ ਇੱਧਰ। ਹੁਣ ਆਪਾਂ ਆਉਣ ਵਾਲੀ ਵੀਡੀਓਜ਼ ਦੇ ਵਿੱਚ ਤੁਹਾਨੂੰ ਦਿਖਾਇਆ ਕਰਾਂਗੇ ਹਨਾ ਕਿਸ ਤਰ੍ਹਾਂ ਦੇ ਆਪਣੇ ਕੋਲੇ ਕੱਪੜੇ ਨੇ, ਕਿਸ ਤਰ੍ਹਾਂ ਦੀ ਵੈਰਾਈਟੀ ਆ, ਤੇ ਤੁਸੀਂ ਸਾਰੇ ਜਰੂਰ ਸਾਥ ਦਿਓ। ਤੇ ਆਪ ਲਓ ਜੀ, ਅੱਜ ਤੁਹਾਨੂੰ ਇੰਨਾ ਕੁ ਹੋਰ ਦਿਖਾ ਦਿੰਦੇ ਆ। ਡੰਮੀਆਂ ਵਗੈਰਾ ਜਿਹੜੀਆਂ ਸਾਰੀਆਂ ਆਪਣੀਆਂ ਰੈਡੀ ਨੇ ਹਨਾ, ਆਪਾਂ ਡਿਸਪਲੇ ਇੱਥੇ ਕਰਕੇ ਤੁਹਾਨੂੰ ਸੂਟ ਦਿਖਾਇਆ ਕਰਾਂਗੇ ਤੇ ਤੁਸੀਂ ਸਾਰੇ ਜਰੂਰ ਵੀਡੀਓ ਦੇਖਿਆ ਕਰਿਓ ਹਨਾ। ਆਪਣੀ ਜਿਹੜੀਆਂ ਬੁਟੀਕ ਵਾਲੀਆਂ ਵੀਡੀਓਜ਼ ਨੇ ਹੁਣ ਆਇਆ ਕਰਨਗੀਆਂ, ਤੇ ਜਰੂਰ ਸਾਰੇ ਸਾਥ ਦਿਓ ਜਿਵੇਂ ਦਿੰਦੇ ਹੋ। ਤੇ ਦੀਦੀ ਨੇ ਸਾਰਾ ਵਧੀਆ ਸੈੱਟ ਕਰ ਲਿਆ। ਦੇਖੋ ਮੇਰਾ ਤਾਂ ਤੁਹਾਨੂੰ ਪਤਾ ਹਨਾ ਟਾਈਮ ਜਿਹੋ ਜਿਹਾ ਲੱਗਦਾ, ਜਿਵੇਂ ਵੀ ਲੱਗਦਾ, ਤੇ ਹੌਲੀ ਹੌਲੀ ਦੀਦੀ ਵੀ ਵੀਡੀਓ 'ਚ ਆਇਆ ਕਰਨਗੇ। ਠੀਕ ਹੈ ਜੀ। ਲਓ ਜੀ, ਹੁਣ ਪਹੁੰਚਿਆ ਘਰੇ ਤੇ ਮੇਰੇ ਹੱਥ 'ਚ ਤਾਂ ਉਹ ਪਿਆ ਹਲੇ ਸਮਾਨ ਸਾਰਾ ਗੱਡੀ ਦੇ ਵਿੱਚ।
ਆ ਜਾ ਬਾਹਰ, ਆ ਜਾ, ਨੀਵਾਂ ਹੋ ਜਾ, ਨੀਵਾਂ ਹੋ ਜਾ। ਆ ਗਿਆ ਮੇਰਾ ਪੁੱਤ, ਆ ਗਿਆ ਮੇਰਾ ਪੁੱਤ। ਹੈਂ, ਇਹ ਪਤਾ ਕੀ ਕਹਿੰਦਾ ਹੁੰਦਾ ਸੀ ਵੀ ਕਾਨ ਤੇ ਜਾਵਾਂਗੇ, ਖਰੂ ਪਾਵਾਂਗੇ।
ਆ ਫੜਿਓ, ਆ ਫੜਿਓ ਤੁਸੀਂ। ਤੇ ਆ ਪਿਆ ਸਮਾਨ। ਰਵਨੀਤ ਦੀਆਂ ਬੁੱਕਸ ਕੱਢਦੀ ਆ, ਉਹਦੀਆਂ ਬੁੱਕਸ ਨੇ ਉਹਨੂੰ ਦੇਣੀਆਂ ਨੇ, ਬਾਕੀ ਸਮਾਨ ਫੇਰ ਕੱਢ ਕੇ ਲੈ ਕੇ ਜਾਊਂ।
ਇਹ ਕਾਨ ਤੇ ਜਾਵਾਂਗੇ।
ਚਲੋ ਠੀਕ ਹੈ ਜੀ, ਇਹਦੇ ਨਾਲ ਹੀ ਆਪਾਂ ਅੱਜ ਵਾਲੀ ਵੀਡੀਓ the and ਕਰਦੇ ਹਾਂ। ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ ਤੇ ਕੱਲ ਨੂੰ ਮਿਲਦੇ ਆ ਜੀ ਨਵੀਂ ਵੀਡੀਓ ਨਾਲ। Bye bye, take care.